ਪਿਛਲੇ ਚੌਵੀ ਘੰਟਿਆਂ ਦੇ ਵਿੱਚ ਦੋ ਵਾਰ Tarntaran ਦਹਿਲ ਚੁੱਕਿਆ, ਧਮਾਕੇ ਦੋ ਲਗਾਤਾਰ ਹੋਏ ਆ। ਚੌਵੀ ਘੰਟੇ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਧਮਾਕੇ ਕੀਤੇ ਗਏ ਹੈ। ਗੈਂਗਸਟਰਾਂ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਇੱਕ ਪਾਸੇ Tarntaran ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਚੱਪੇ ਚੱਪੇ ਦੇ ਉੱਪਰ Police ਤੈਨਾਤ ਕੀਤੀ ਗਈ ਹੈ ਕਿ ਅਸੀਂ ਸੁਰੱਖਿਆ ਮੁਹੱਈਆ ਕਰਵਾਵਾਂਗੇ, ਪਰ ਦੂਸਰੇ ਪਾਸੇ ਇਸ ਚੋਣ ਦੇ ਉੱਪਰ ਹੁਣ ਗੈਂਗਸਟਰਾਂ ਦਾ ਛਾਇਆ ਹੋ ਗਿਆ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। Tarntaran ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਲਗਭਗ ਆਪਾਂ ਕਹੀਏ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਤੇ ਵੱਡੀ ਸੰਖਿਆ ਦੇ ਵਿੱਚ Police ਬਲ ਉੱਥੇ ਤੈਨਾਤ ਕੀਤਾ ਹੈ, ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਹੋਈ ਹੈ ਤੇ ਇਸੇ ਦੇ ਚਲਦੇ ਚੱਪੇ ਚੱਪੇ ਤੇ Police ਪੋਸਟਰ ਪਾ ਕੇ ਤੇ ਕਹਿ ਰਹੀ ਹੈ ਕਿ ਅਸੀਂ ਤੁਹਾਡੀ ਸੁਰੱਖਿਆ ਦੇ ਵਿੱਚ ਚੌਵੀ ਘੰਟੇ ਤੈਨਾਤ ਹੈ। ਪਰ ਦੂਸਰੇ ਪਾਸੇ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਦੁਕਾਨ ਪੰਨੂ ਪੇਂਟ ਤੇ ਇੱਕ ਗਲੀ ਛੱਡ ਕੇ ਉਹਨਾਂ ਦਾ ਆਪਣਾ ਘਰ, ਜਿੱਥੇ ਚੌਵੀ ਘੰਟਿਆਂ ਦੇ ਵਿੱਚ ਦੋ ਧਮਾਕੇ ਕਰ ਦਿੱਤੇ ਗਏ ਹੈ। ਪੈਟਰੋਲ ਬੰਬ ਸੁੱਟ ਕੇ ਇਹ ਧਮਾਕੇ ਕੀਤੇ ਗਏ ਹੈ। ਪਰਸੋਂ ਰਾਤੀ ਸਵੇਰੇ ਤਿੰਨ ਵਜੇ, ਜਾਂ ਆਪਾਂ ਕਹਿ ਲਈਏ ਕਿ ਕੱਲ ਸਵੇਰੇ ਤਿੰਨ ਵਜੇ ਪਹਿਲਾ ਧਮਾਕਾ ਕੀਤਾ ਗਿਆ ਤੇ ਬੀਤੀ ਰਾਤ, ਬੀਤੀ ਸ਼ਾਮ ਸ਼ਾਮੀ ਅੱਠ ਵਜੇ ਇਹ ਦੂਸਰਾ ਧਮਾਕਾ ਕਰ ਦਿੱਤਾ ਗਿਆ। ਦਰਅਸਲ ਪੂਰਾ ਮਾਮਲਾ ਕੀ ਹੈ? ਲਗਾਤਾਰ ਪੰਨੂ ਪੇਂਟ ਦੀ ਜਿਹੜੀ ਦੁਕਾਨ ਹੈ ਸ਼ਹਿਰ ਦੇ ਵਿੱਚ, ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਉਹਨਾਂ ਨੂੰ ਕਈ ਵਾਰ ਕਾਲ ਵੀ ਆਏ, ਜਿਸ ਦੀ ਪੰਨੂ ਪੇਂਟ ਦੀ ਜਿਹੜੀ ਆਪਾਂ ਕਹੀਏ ਕਿ ਮਾਲਕ ਹੈ, ਉਹਨਾਂ ਵੱਲੋਂ ਪੁਸ਼ਟੀ ਵੀ ਕੀਤੀ ਗਈ ਸੀ, ਉਹਨਾਂ ਨੂੰ ਕਾਲ ਆਏ ਸੀਗੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਜਿਸ ਤੋਂ ਬਾਅਦ ਉਹਨਾਂ ਨੇ Police ਨੂੰ ਵੀ ਸੂਚਿਤ ਕੀਤਾ। ਜਦੋਂ ਤਿੰਨ ਵਜੇ ਧਮਾਕਾ ਹੁੰਦਾ ਹੈ ਕੱਲ ਤੜਕਸਾਰ ਸਵੇਰੇ, ਤੇ ਉਸ ਤੋਂ ਬਾਅਦ Police ਮੌਕੇ ਤੇ ਪਹੁੰਚਦੀ ਹੈ ਤੇ ਫਿਰ ਸ਼ਾਮ ਨੂੰ ਅੱਠ ਵਜੇ ਇੱਕ ਹੋਰ ਧਮਾਕਾ ਹੋ ਜਾਂਦਾ ਹੈ। ਬੜਾ ਹੈਰਾਨ ਕਰਦਾ ਹੈ ਕਿ ਚੌਵੀ ਘੰਟਿਆਂ ਵਿੱਚ ਦੋ ਧਮਾਕੇ, Police ਨੂੰ ਸੂਚਿਤ ਕੀਤਾ ਕਿ ਇਸ ਤਰੀਕੇ ਨਾਲ ਧਮਕੀਆਂ ਆ ਰਹੀਆਂ, ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਫੋਨ ਨੰਬਰ ਚੱਕਣੇ ਛੱਡ ਦਿੱਤੇ, ਗੈਂਗਸਟਰ ਦੇ ਫੋਨ ਨਹੀਂ ਚੱਕੇ, ਤਾਂ ਗੈਂਗਸਟਰਾਂ ਨੇ ਫਿਰ ਦੂਸਰਾ ਧਮਾਕਾ ਚੌਵੀ ਘੰਟੇ ਦੇ ਵਿੱਚ ਕਰ ਦਿੱਤਾ। ਪਰ Tarntaran Police ਇੱਥੇ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਸ਼ਹਿਰ ਦੇ ਵਿੱਚੋਂ ਵਿੱਚ ਉਹਨਾਂ ਦਾ ਘਰ ਹੈ ਤੇ ਨੇੜੇ ਹੀ ਕਹਿੰਦੇ Police ਦਾ ਨਾਕਾ ਲੱਗਿਆ, ਕਿਉਂਕਿ Tarntaran ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ ਤੇ ਇਸੇ ਦੀ ਜਿਹੜੀ ਜ਼ਿੰਮੇਵਾਰੀ Satta Naushera ਤੇ ਕਰਨ ਬਾਠ ਨੇ ਲਈ ਹੈ। ਬਕਾਇਦਾ ਮੈਨੂੰ ਫੋਨ ਆਇਆ, ਇਹਨਾਂ ਗੈਂਗਸਟਰ ਦੇ ਵਿੱਚੋਂ ਇੱਕ ਅਨਨੋਨ ਨੰਬਰ ਦਾ ਫੋਨ ਆਇਆ ਤੇ ਬਕਾਇਦਾ ਇਹ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਇਹ ਉਸੇ ਘਟਨਾ ਦੇ ਸੰਬੰਧਿਤ ਹੈਗੀ ਹੈ, ਜਦੋਂ ਪੈਟਰੋਲ ਬੰਬ ਸੁੱਟਿਆ ਜਾ ਰਿਹਾ ਤਾਂ ਸ਼ਰੇਆਮ ਕਿਸ ਤਰੀਕੇ ਦੇ ਨਾਲ ਇਹ ਚੌਵੀ ਘੰਟੇ ਦੇ ਵਿੱਚ ਦੋ ਧਮਾਕੇ Tarntaran ਦੇ ਵਿੱਚ ਜਿਮਨੀ ਚੋਣ ਦੇ ਵਿਚਕਾਰ ਹੋ ਰਹੇ ਆ ਤੇ Police ਪੋਸਟਰ ਬਣਾ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਅਕਾਊਂਟ ਦੇ ਵਿੱਚ ਬੈਠੀ ਹੈ ਤੇ Police ਨਾਲ ਮੁਲਾਜ਼ਮ ਖੜੇ ਕਰਕੇ ਇਸ ਤਰ੍ਹਾਂ ਤਸਵੀਰਾਂ ਖਿਚਵਾ ਰਹੇ ਕਿ ਅਸੀਂ ਚੌਵੀ ਘੰਟੇ ਤੁਹਾਡੇ ਲਈ ਤੈਨਾਤ ਹਾਂ। ਪਰ ਕੀ ਉਹ ਤਸਵੀਰਾਂ ਦੇ ਵਿੱਚ ਹੀ ਤੈਨਾਤ, ਤੁਸੀਂ ਗਰਾਊਂਡ ਦੇ ਉੱਪਰ ਤਾਂ ਨਜ਼ਰ ਨਹੀਂ ਆ ਰਹੇ। ਚੌਵੀ ਘੰਟੇ ਦੇ ਵਿੱਚ ਜਦੋਂ ਪਹਿਲਾ ਧਮਾਕਾ ਹੋ ਗਿਆ ਕਿ ਉੱਥੋਂ ਉਦੋਂ ਸੁੱਤੇ ਰਹਿ ਗਏ ਸੀ, ਜਦੋਂ ਉਹਨਾਂ ਨੂੰ ਧਮਕੀਆਂ ਆ ਰਹੀਆਂ ਸੀਗੀਆਂ, ਲਗਾਤਾਰ ਫਿਰੌਤੀ ਮੰਗੀ ਜਾ ਰਹੀ ਸੀ, ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ Satta Naushera ਤੇ ਕਰਨ ਬਾਠ ਵੱਲੋਂ ਪੰਨੂ ਪੇਂਟ ਦੀ ਦੁਕਾਨ ਤੋਂ।
ਹਾਲਾਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜੋ Satta Naushera ਨੇ ਕੀਤੀ ਹੋਵੇ। ਤੇ ਸਭ ਤੋਂ ਅਹਿਮ ਗੱਲ ਹੈ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਈ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ Satta Naushera, ਚਾਹੇ ਆਪ ਆਗੂ ਬਿੱਕਰ ਦਾ ਕਤਲ ਹੋਵੇ, ਚਾਹੇ ਅੰਮ੍ਰਿਤਸਰ ਦੇ ਵਿੱਚ ਡਾਕਟਰ ਤੋਂ ਫਰੋਤੀ ਹੋਵੇ, ਚਾਹੇ ਆਪਾਂ ਕਹੀਏ ਕਿ ਵੱਖ-ਵੱਖ ਸਮਿਆਂ ਦੇ ਦੌਰਾਨ ਜਿਸ ਤਰ੍ਹਾਂ ਇਹਨਾਂ ਨਾਲੋਂ ਟਰਾਂਸਪੋਰਟਰ ਤੋਂ ਹਜੇ ਆਪਾਂ ਕਹੀਏ ਕਿ ਬੀਤੇ ਸਮੇਂ ਦੇ ਵਿੱਚ ਇਹਨਾਂ ਨੇ ਉਹਨਾਂ ਦੇ ਘਰ ਫਾਇਰਿੰਗ ਕਰਕੇ ਫਰੋਤੀ ਮੰਗੀ ਜਾ ਰਹੀ ਸੀ, ਇੱਕ ਕਰੋੜ ਦੀ ਟਰਾਂਸਪੋਰਟਰ ਤੋਂ ਜਿਹੜੀ ਫਰੋਤੀ ਸੀਗੀ ਉਹ ਮੰਗੀ ਜਾ ਰਹੀ ਸੀਗੀ, ਤੇ ਹੁਣ ਪੰਜਾਹ ਲੱਖ ਦੀ ਇੱਕ ਹੋਰ ਫਰੋਤੀ ਮੰਗੀ ਜਾ ਰਹੀ ਸੀ ਇਸ ਪੇਂਟ ਪੰਨੂ ਪੇਂਟ ਦੀ ਦੁਕਾਨ ਤੋਂ। ਲਗਾਤਾਰ ਜਿਸ ਤਰੀਕੇ ਦੇ ਨਾਲ ਮਾਝੇ ਦੇ ਵਿੱਚ ਖਾਸ ਕਰਕੇ ਬਟਾਲਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, Tarntaran ਹੋ ਗਿਆ, ਇਹ ਜਿਹੜੇ ਮਾਝੇ ਦੇ ਆ ਜ਼ਿਲ੍ਹੇ ਹੈਗੇ ਆ, ਗੈਂਗਸਟਰ ਲਗਾਤਾਰ ਵੱਧ ਰਹੇ ਹੈਗੇ ਆ ਤੇ ਪੁਲਿਸ ਆਪਣੀਆਂ ਤਸਵੀਰਾਂ ਖਿਚਾਉਣ ਦੇ ਵਿੱਚ ਰੁੱਝੀ ਹੋਈ ਹੈ ਕਿ ਅਸੀਂ ਇਸ ਗੈਂਗ ਦੇ ਦੋ ਗੁਰਗੇ ਹੋਰ ਫੜ ਲਏ, ਪਰ ਆ ਜਿਹੜੇ ਅਸਲ ਇਹਨਾਂ ਦੇ ਹੈਂਡਲਰ ਹੈ ਜਾਂ ਉਹਨਾਂ ਨੂੰ ਚਲਾਉਣ ਵਾਲੇ ਹੈਗੇ ਆ, ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਦੋ ਨਵੇਂ ਹੋਰ ਗੁਰਗੇ ਪਾ ਲੈਂਦੇ ਆ, ਚਾਰ ਨਵੇਂ ਪੈਦਾ ਕਰ ਕਰ ਲੈਂਦੇ ਹੈਗੇ। ਪੁਲਿਸ ਦੋ ਨੂੰ ਫੜਦੀ ਹੈ, ਇਹ ਚਾਰ ਨਵੇਂ ਪੈਦਾ ਪੈਦਾ ਕਰ ਲੈਂਦੇ ਆ, ਪਰ ਪੁਲਿਸ ਉਸ ਤਰੀਕੇ ਦੇ ਨਾਲ ਇੱਕ ਇਫੈਕਟਿਵ ਪਲਾਨ ਪੁਲਿਸ ਕੋਲ ਕੋਈ ਨਜ਼ਰ ਨਹੀਂ ਆਉਂਦਾ ਕਿ ਇਹਨਾਂ ਗੈਂਗਸ ਨੂੰ ਰੋਕਿਆ ਜਾ ਸਕੇ, ਇਹਨਾਂ ਫਰੋਤੀਆਂ ਨੂੰ ਰੋਕਿਆ ਜਾ ਸਕੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ। ਇਸ ਵਕਤ Tarntaran ਹਾਈਲਾਈਟ ਦੇ ਉੱਪਰ ਹੈ। Tarntaran ਦੇ ਵਿੱਚ ਜਿੰਨੀ ਚੋਣ ਹੋ ਰਹੀ ਹੈ, ਇਸੇ ਦੌਰਾਨ ਬੰਬ ਧਮਾਕੇ ਤਾਂ ਸ਼ਹਿਰ ਨੂੰ ਸੁਭਾਵਿਕ ਤੌਰ ਤੇ ਡਰਾਉਣਗੇ। ਸਵਾਲ ਵੱਡੇ ਪੁਲਿਸ ਤੰਤਰ ਉੱਪਰ ਖੜੇ ਹੋ ਰਹੇ ਹੈ, ਪਰ ਇਹ ਗੈਂਗਸਟਰ ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਫਰੋਤੀਆਂ ਮੰਗ ਰਹੇ ਹੈ ਤੇ ਧਮਕੀਆਂ ਦੇ ਰਹੇ ਆ, ਉਸ ਤੋਂ ਬਾਅਦ ਕਤਲੋ ਗਾਰਤ ਵੀ ਕਰ ਰਹੇ ਆ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।